ਧਨਾਸਰੀ ਮਹੱਲਾ ਪਹਿਲਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਪਿਆਰਿਓ, ਗੁਰੂ ਸਵਾਰਿਓ, ਵਡਭਾਗੇ ਹਾਂ। ਸਤਿਗੁਰੂ ਵੱਲੋਂ ਬਖਸ਼ੇ ਹੋਏ ਪਾਵਨ ਸ਼ਬਦ ਨੂੰ ਸ਼ਰਵਣ ਕਰ ਰਹੇ ਹਾਂ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਇਸ ਪਾਵਨ ਸ਼ਬਦ ਅੰਦਰ ਜ਼ਿੰਦਗੀ ਦਾ ਇੱਕ ਬੜਾ ਕੀਮਤੀ ਫਲਸਫਾ ਬਿਆਨ ਕਰਦੇ ਨੇ। ਪਾਤਸ਼ਾਹ ਫਰਮਾਉਂਦੇ ਨੇ, ਜੀਉ ਤਪਤ ਹੈ ਬਾਰੋ ਬਾਰ। ਇਹ ਮੇਰੀ ਜਿੰਦੜੀ, ਇਹ ਮੇਰੀ ਜਾਨ ਵਾਰੀ ਵਾਰੀ ਮਾਂ ਦੇ ਗਰਭ ਵਿੱਚ ਆਉਂਦੀ ਹੈ ਤੇ ਤਪਦੀ ਹੈ। ਮਾਂ ਦੇ ਗਰਭ ਨੂੰ ਵਿਦਵਾਨਾਂ ਨੇ ਅਗਨ ਦਾ ਸਾਗਰ ਆਖਿਆ ਹੈ। ਉਸ ਨੂੰ ਇੱਕ ਐਸੀ ਜਗ੍ਹਾ ਆਖਿਆ ਹੈ ਜਿੱਥੇ ਨਰਕ ਦੇ ਸਮਾਨ ਤੁਲਨਾ ਕੀਤੀ ਹੈ। ਬੇਸ਼ੱਕ ਜੀਵ ਦਾ ਜਨਮ ਉੱਥੇ ਹੈ, ਪਰ ਪਾਤਸ਼ਾਹ ਫਰਮਾਉਂਦੇ ਨੇ, ਉਰਦ ਮੁਖ ਕੁਚੀਲ ਬਿਕਲ ਨਰਕ ਘੋਰ ਦਵਾਰ। ਮਾਂ ਦੇ ਗਰਭ ਦੀ ਜੋ ਅਵਸਥਾ ਹੈ, ਅੱਜ ਆਪਾਂ ਅਲਟਰਾਸਾਊਂਡ ਦੇ ਰਸਤੇ ਦੇਖ ਸਕਦੇ ਹਾਂ। ਬੱਚਾ ਇੰਜ ਹੁੰਦਾ ਜਿਵੇਂ ਕਿਸੇ ਨੂੰ ਪੁੱਠਾ ਲਮਕਾਇਆ ਹੋਵੇ, ਸਰ ਥੱਲੜੇ ਪਾਸੇ ਨੂੰ ਹੁੰਦਾ, ਪੈਰ ਉਤਾਂਹ ਨੂੰ ਹੁੰਦੇ ਨੇ। ਐਸੀ ਹਾਲਤ ਵਿੱਚ ਬੱਚਾ ਨੌਂ ਮਹੀਨੇ ਰਹਿੰਦਾ। ਤੇ ਮਾਂ ਦੇ ਗਰਭ ਦੀ ਇੱਕ ਐਸੀ ਅਗਨ ਹੈ ਜੋ ਲਗਾਤਾਰ ਉਸ ਬੱਚੇ ਨੂੰ ਸਹਿਣੀ ਪੈਂਦੀ ਹੈ। ਉਹ ਹਰ ਵਾਰੀ ਬੱਚਾ ਸਹਿੰਦਾ ਹੈ। ਪਾਤਸ਼ਾਹ ਆਖਦੇ ਨੇ, ਮਾਂ ਦੇ ਗਰਭ ਵਿੱਚ ਆਇਆ ਤੂੰ ਉਸ ਅਗਨੀ ਨੂੰ ਸਹਾਰਿਆ, ਉਸ ਨਰਕ ਨੂੰ ਸਹਾਰਿਆ, ਉਸ ਤੋਂ ਬਾਅਦ ਤੇਰਾ ਜੀਵਨ ਸਫਲਾ ਨਹੀਂ ਹੋਇਆ, ਤੈਨੂੰ ਫਿਰ ਮਾਂ ਦੇ ਗਰਭ ਵਿੱਚ ਜਾਣਾ ਪਿਆ। ਇੱਕ ਮਾਵਾਂ ਦੇ ਨਹੀਂ, ਕਈ ਮਾਵਾਂ ਬਦਲਣੀਆਂ ਪੈਂਦੀਆਂ ਨੇ। ਤਾਂ ਸਾਹਿਬ ਆਖਦੇ ਨੇ, ਜੀਉ ਤਪਤ ਹੈ ਬਾਰੋ ਬਾਰ। ਇੱਕ ਵਾਰੀ ਤੇਰੀ ਸਫਲ ਨਹੀਂ ਹੋਈ, ਪਾਤਸ਼ਾਹ ਫਰਮਾਉਂਦੇ ਨੇ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ। ਇਹ ਜਿਹੜਾ ਮਨੁੱਖਾ ਜਨਮ ਤੈਨੂੰ ਮਿਲਿਆ, ਇਹ ਤੇਰਾ ਅਵਸਰ ਹੈ, ਤੇਰੀ ਵਾਰੀ ਹੈ, ਇਸ ਨੂੰ ਤੂੰ ਖੁੰਝਾ ਨਾ। ਇਸ ਮੌਕੇ ਤੇ ਪਰਮਾਤਮਾ ਨੂੰ ਯਾਦ ਕਰ, ਨਹੀਂ ਤੇ ਤਪ ਤਪ ਖਪੈ ਬਹੁਤ ਬੇਕਾਰ। ਮਾਂ ਦੇ ਗਰਭ ਜੋ ਤੂੰ ਖੱਪਿਆ, ਤੂੰ ਬਾਹਰਲੀ ਦੁਨੀਆ ਵਿੱਚ ਵੀ ਆ ਕੇ ਖਪੇਂਗਾ, ਬਾਹਰਲੀ ਦੁਨੀਆ ਵਿੱਚ ਵੀ ਆ ਕੇ ਦੁਖੀ ਹੋਵੇਂਗਾ। ਦੂਸਰਿਆਂ ਨੂੰ ਦੁੱਖ ਦੇ ਕੇ ਤੂੰ ਸੋਚਦਾ ਤੈਨੂੰ ਦੁੱਖ ਸੁੱਖ ਮਿਲੇਗਾ, ਐਸਾ ਹੋ ਨਹੀਂ ਸਕਦਾ। ਗੌਤਮ ਬੁੱਧ ਦੀਆਂ ਜਾਤਕ ਕਥਾਵਾਂ ਵਿੱਚੋਂ ਇੱਕ ਕਥਾ ਹੁੰਦੀ ਹੈ।
ਇੱਕ ਡਾਕੂ ਲੋਕਾਂ ਨੂੰ ਬਹੁਤ ਦੁੱਖ ਦਿਆ ਕਰਦਾ ਸੀ, ਕਦੇ ਕਿਸੇ ਦਾ ਭਲਾ ਨਹੀਂ ਕੀਤਾ, ਲੋਕਾਂ ਨੂੰ ਲੁੱਟ ਮਾਰ ਕੇ ਖਾਣਾ ਉਹਦਾ ਕੰਮ ਸੀ। ਜ਼ਿੰਦਗੀ ਦੇ ਅਖੀਰਲੇ ਮੌਕੇ ਗੌਤਮ ਬੁੱਧ ਨਾਲ ਮਿਲਾਪ ਹੋਇਆ। ਗੌਤਮ ਨੇ ਆਖਿਆ, ਤੂੰ ਇਹ ਪਾਪ ਛੱਡ ਦੇ, ਇਹ ਲੋਕਾਂ ਨੂੰ ਸਤਾਣਾ ਛੱਡ ਦੇ। ਉਹ ਆਖਦਾ, ਮਹਾਰਾਜ ਹੁਣ ਕਾਹਦੇ ਛੱਡਣੇ ਨੇ, ਜ਼ਿੰਦਗੀ ਤੇ ਮੁੱਕ ਹੀ ਚੱਲੀ ਹੈ, ਹੁਣ ਕੀ ਕਰਨਾ ਛੱਡ ਕੇ। ਹੁਣ ਜੇ ਕਿਸੇ ਨੂੰ ਕਹੀਏ ਨਾ ਭਾਈ ਨਾਮ ਜਪ ਲਓ, ਗੁਰਦੁਆਰੇ ਆ ਜੇ ਕਰੋ, ਆਖਦੇ ਲੈ ਹੁਣ ਲੰਘ ਗਈ ਇਹ ਜਿਹੜੀ ਉਮਰ ਲੰਘ ਗਈ, ਹੁਣ ਤੇ ਅੱਗੇ ਜਾ ਕੇ ਜਪਾਂਗੇ। ਕਿਸੇ ਨੂੰ ਮਰਜ਼ੀ ਆਖੋ। ਤੇ ਜੇ ਕਹਿ ਦਈਏ ਨਾ ਵੀ ਨਸ਼ੇ ਪੱਤੇ ਛੱਡ ਦੇ, ਨਹੀਂ ਨਹੀਂ ਇਹ ਤੇ ਕਰਨਗੇ, ਇਹ ਨਹੀਂ ਛੱਡੇ ਜਾ ਸਕਦੇ। ਉਹਦੇ ਲਈ ਉਮਰ ਨਹੀਂ ਨਿਕਲੀ ਕਿਸੇ ਦੀ ਵੀ, ਉਹਦੇ ਲਈ ਉਮਰ ਸਭ ਦੀ ਹੈ ਵੀ ਨਸ਼ੇ ਪੱਤੇ ਬੁਰਾਈਆਂ ਕਰਨ ਵਾਸਤੇ, ਇਹਨਾਂ ਵਾਸਤੇ ਉਮਰ ਨਹੀਂ ਨਿਕਲਦੀ, ਨਾਮ ਜਪਣ ਵਾਲੀ ਉਮਰ ਨਿਕਲ ਜਾਂਦੀ ਹੈ। ਨਹੀਂ ਹੁਣ ਨਹੀਂ ਜਪਣਾ, ਹੁਣ ਤੇ ਅੱਗੇ ਜਾ ਕੇ ਜਪਾਂਗੇ। ਗੌਤਮ ਨੇ ਆਖਿਆ ਤੂੰ ਛੱਡ ਦੇ। ਆਖਦਾ ਨਹੀਂ। ਗੌਤਮ ਨੇ ਆਖਿਆ ਇਹ ਭੁਗਤਣਾ ਪੈਣਾ, ਦੇਖ ਲਾਂਗੇ ਜੋ ਹੋਵੇਗਾ। ਇਹ ਧਿਆਨ ਦੇਣਾ, ਗੱਲ ਬੜੀ ਕੀਮਤੀ। ਅਸੀਂ ਬੁਰਾਈ ਇਹ ਸੋਚ ਕੇ ਕਰਦੇ ਹਾਂ ਜੋ ਹੋਵੇਗਾ ਦੇਖਿਆ ਜਾਵੇਗਾ, ਪਰ ਯਕੀਨ ਮੰਨਣਾ ਦੇਖਿਆ ਨਹੀਂ ਜਾਵੇਗਾ। ਜਦ ਜੋ ਬੀਜਿਆ ਹੈ ਉਹਦਾ ਫਲ ਤੁਹਾਡੇ ਅੱਗੇ ਆਵੇਗਾ, ਨਹੀਂ ਦੇਖ ਸਕੋਗੇ। ਬੁਰਾਈ ਇਹ ਸੋਚ ਕੇ ਕਰ ਤੇ ਲੈਂਦੇ ਹਾਂ, ਦੇਖ ਲਾਂਗੇ ਜੋ ਹੋਵੇਗਾ। ਲੜਾਈ ਵੀ ਤੇ ਆਪਾਂ ਹੀ ਸੋਚ ਕੇ ਕਰ ਲੈਂਦੇ ਹਾਂ ਨਾ, ਚਲੋ ਕੋਈ ਗੱਲ ਨਹੀਂ ਤਰੀਕਾਂ ਭੁਗਤ ਲਾਂਗੇ। ਤੇ ਜਿਹੜੇ ਭੁਗਤਦੇ ਪਏ ਉਹਨਾਂ ਨੂੰ ਪਤਾ ਹੈ ਵੀ ਕਿਤਨਾ ਔਖਾ ਹੈ। ਜੇ ਉਸ ਵੇਲੇ ਇੱਕ ਪਲ ਦੇ ਲਈ ਆਪਣੇ ਆਪ ਨੂੰ ਰੋਕ ਲਿਆ ਹੁੰਦਾ ਤੇ ਕੋਰਟ ਕਚਹਿਰੀ ਚੱਕਰ ਨਹੀਂ ਸੀ ਹੋਣੇ। ਗੌਤਮ ਨੇ ਸਮਝਾਇਆ ਪਰ ਨਹੀਂ ਸਮਝੇ। ਮਹਾਤਮਾ ਬੁੱਧ ਆਖਣ ਲੱਗੇ ਕੋਈ ਗੱਲ ਨਹੀਂ, ਭੁਗਤੇਗਾ। ਸਮਾਂ ਗੁਜ਼ਰਿਆ, ਉਹ ਇੱਕ ਰਾਜੇ ਦੇ ਘਰੇ ਪੈਦਾ ਹੋਇਆ। ਰਾਜੇ ਦੇ ਘਰ ਪੈਦਾ ਹੋਇਆ, ਰਾਜੇ ਦਾ ਉਹ ਸੱਤਵਾਂ ਪੁੱਤਰ ਬਣਿਆ। ਛੇ ਪੁੱਤਰਾਂ ਨੂੰ ਰਾਜਾ ਸਭ ਦੇ ਸਾਹਮਣੇ ਲਿਆਇਆ ਕਰੇ। ਇਹ ਪੁੱਤਰ ਬੜਾ ਤੀਰ ਚਲਾਉਂਦਾ ਹੈ, ਇਹ ਤਲਵਾਰ ਚਲਾਉਂਦਾ ਹੈ, ਇਹ ਬੜਾ ਨੇਕ ਹੈ, ਸਭ ਦੀ ਸਿਫਤ ਸਲਾਹ ਕਰਿਆ ਕਰੇ, ਪਰ ਸੱਤਵੇਂ ਪੁੱਤਰ ਨੂੰ ਬਾਹਰ ਨਾ ਲਿਆਇਆ ਕਰੇ। ਸਮਾਂ ਗੁਜ਼ਰਿਆ, ਗੌਤਮ ਬੁੱਧ ਉਸ ਰਾਜੇ ਦੇ ਦਰਬਾਰ ਵਿੱਚ ਪਹੁੰਚੇ ਤੇ ਰਾਜੇ ਨੇ ਵਾਰੇ-ਵਾਰੀ ਆਪਣੇ ਛੇ ਪੁੱਤਰਾਂ ਨਾਲ ਮਿਲਾਇਆ, ਰਾਣੀਆਂ ਨਾਲ ਮਿਲਾਇਆ। ਮਹਾਤਮਾ ਬੁੱਧ ਕਹਿੰਦੇ ਅਸੀਂ ਇਹਨਾਂ ਨੂੰ ਮਿਲਣ ਨਹੀਂ ਆਏ, ਤੂੰ ਸਾਨੂੰ ਉਹਨਾਂ ਨੂੰ ਮਿਲਾ ਜਿਸ ਨੂੰ ਤੂੰ ਅਜੇ ਤੱਕ ਕਿਸੇ ਨੂੰ ਨਹੀਂ ਮਿਲਾਇਆ। ਆਖਦਾ ਮਹਾਰਾਜ ਇਹ ਗੱਲ ਤੁਸੀਂ ਕਿਵੇਂ ਜਾਣਦੇ ਹੋ? ਕਹਿੰਦਾ ਨਹੀਂ, ਤੂੰ ਸਾਨੂੰ ਉਹਨੂੰ ਮਿਲਾ, ਅਸੀਂ ਉਹਨੂੰ ਮਿਲਣ ਵਾਸਤੇ ਇੰਨੀ ਦੂਰੋਂ ਆਏ ਹਾਂ। ਮਹਾਤਮਾ ਬੁੱਧ ਪਹੁੰਚੇ, ਸੱਤਾਂ ਵਰਿਆਂ ਦੀ ਉਹਦੀ ਉਮਰ ਹੋ ਚੁੱਕੀ ਹੈ। ਸੱਤਾਂ ਵਰਿਆਂ ਦੀ ਉਮਰ ਦੇ ਵਿੱਚ ਉਹਨੂੰ ਮਿਲਣ ਪਹੁੰਚੇ ਨੇ। ਸਰੀਰ ਦੇ ਵਿੱਚ ਹਰ ਜਗ੍ਹਾ ਤੇ ਜ਼ਖਮ ਨੇ, ਜ਼ਖਮ ਵੀ ਐਸੇ ਜੋ ਨਹੀਂ ਭਰ ਸਕਦੇ।
ਹਰ ਵੇਲੇ ਉਹਨਾਂ ਜ਼ਖਮਾਂ ਵਿੱਚੋਂ ਪਸ ਨਿਕਲਦਾ ਰਹਿੰਦਾ, ਉਹ ਬੱਚਾ ਰੋਂਦਾ ਰਹਿੰਦਾ, ਹਰ ਵੇਲੇ ਚੀਕਾਂ ਮਾਰਦਾ। ਜਿਤਨਾ ਵੀ ਖਵਾਉਂਦੇ ਆ, ਜ਼ਹਿਰ ਸਰੀਰ ਦੇ ਜ਼ਖਮਾਂ ਦੇ ਰਾਹੀਂ ਬਾਹਰ ਨਿਕਲ ਜਾਂਦਾ। ਉਹ ਦਿਨ ਰਾਤ ਰੋਂਦਾ ਹੈ, ਇਸ ਕਰਕੇ ਉਹਨੂੰ ਰੱਖਿਆ ਵੀ ਤਹਿਖਾਨੇ ਦੇ ਵਿੱਚ। ਉਹਦੇ ਕੋਲ ਲਾਗੇ ਵੀ ਕੋਈ ਨਹੀਂ ਜਾਂਦਾ, ਸਿਰਫ ਉਹਨੂੰ ਖਵਾਉਣ ਵਾਸਤੇ ਜਾਂਦੇ ਨੇ ਜਾਂ ਫਿਰ ਵੈਦ ਜਾਂਦਾ। ਹੁਣ ਦਿਨ ਰਾਤ ਦਰਦ ਹੁੰਦਾ। ਉਸ ਗੱਲ ਨੂੰ ਸਾਹਿਬ ਕਹਿੰਦੇ ਨੇ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪਰਮਾਤਮਾ ਨੂੰ ਭੁਲਾ ਕੇ ਤੂੰ ਜੀ ਸਕਦਾ, ਇਹਦੇ ਵਿੱਚ ਕੋਈ ਹਰਜਾ ਨਹੀਂ। ਜੋ ਆਖਦੇ ਨੇ ਸਾਡੇ ਕੋਲ ਰੱਬ ਦਾ ਨਾਮ ਲੈਣ ਦਾ ਸਮਾਂ ਹੀ ਨਹੀਂ, ਜੀ ਸਕਦੇ ਹੋ ਪਰਮਾਤਮਾ ਨੂੰ ਭੁਲਾ ਕੇ, ਪਰ ਇੱਕ ਦਿਨ ਐਸਾ ਆਵੇਗਾ, ਰੋਗੇ, ਕੁਰਲਾਓਗੇ, ਤੜਪੋਗੇ, ਪਰ ਕੋਈ ਹੱਲ ਨਜ਼ਰ ਨਹੀਂ ਆਏਗਾ। ਮਹਾਤਮਾ ਬੁੱਧ ਪੁੱਛਦੇ ਨੇ, ਹੁਣ ਦੇਖ ਸਕ ਰਿਹਾ? ਤੂੰ ਕਹਿੰਦਾ ਸੀ ਨਾ ਦੇਖ ਲਵਾਂਗੇ ਜੋ ਹੋਵੇਗਾ, ਹੁਣ ਦੇਖ ਕੀ ਦੇਖ ਸਕਦਾ? ਬੇਨਤੀਆਂ ਕਰਦਾ, ਮਹਾਰਾਜ ਕਿਰਪਾ ਕਰੋ, ਮੈਨੂੰ ਛਡਾਓ ਇਸ ਦੁੱਖ ਤੋਂ। ਹਰ ਪਲ ਹਰ ਘੜੀ ਬੇਇੰਤਹਾ ਬੇਤਹਾਸ਼ਾ ਦਰਦ ਹੁੰਦਾ ਹੈ, ਨਹੀਂ ਸਹਿਆ ਜਾ ਰਿਹਾ। ਇਹ ਸਿੱਖ ਹੈ ਉਹਨਾਂ ਲਈ ਜੋ ਸੋਚਦੇ ਨੇ ਬੁਰੇ ਕਰਮ ਕਰਦੇ ਨੇ ਤਾਂ ਕੁਝ ਨਹੀਂ ਹੋਵੇਗਾ। ਨਹੀਂ, ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਆ ਆਏ। ਉਹ ਜ਼ਰੂਰ ਆ ਕੇ ਅੰਤ ਖਲੋਏਗਾ। ਉਹ ਤੁਹਾਨੂੰ ਦੁੱਖ ਦੇਵੇਗਾ, ਸੁੱਖ ਦੇਵੇਗਾ, ਤੁਹਾਡੇ ਕੀਤੇ ਹੋਏ ਕਰਮਾਂ ਦੇ ਉੱਪਰ ਹੈ। ਪਰ ਸਾਹਿਬ ਕਹਿੰਦੇ ਨੇ ਜਿਉ ਪੱਕਾ ਰੋਗੀ ਵਿਲ ਲਾਏ। ਥੋੜੇ ਬਹੁਤੇ ਰੋਗਾਂ ਦੀ ਦਵਾ ਹੋ ਜਾਇਆ ਕਰਦੀ ਹੈ, ਪਰ ਜਦ ਰੋਗ ਲੰਬਾ ਹੋ ਜਾਏ ਨਾ, ਉਹ ਲਾ ਇਲਾਜ ਹੁੰਦਾ ਹੈ। ਰੋਗੀ ਦੀ ਕਿਸਮਤ ਵਿੱਚ ਸਿਰਫ ਦਰਦ ਨਾਲ ਕਰਾਉਣ ਤੋਂ ਕੁਝ ਹੋਰ ਨਹੀਂ ਰਹਿ ਜਾਂਦਾ। ਤਾਂ ਸਾਹਿਬ ਆਖਦੇ ਨੇ, ਬਹੁਤਾ ਬੋਲਣ ਝੱਖਣ ਹੋਏ, ਬਹੁਤੀ ਗੱਲ ਨਾ ਕਰੀਏ, ਵਿਣ ਬੋਲੇ ਜਾਣੈ ਸਭ ਸੋਏ। ਨਿਤਾ ਪ੍ਰਤੀ ਉਸ ਨੂੰ ਯਾਦ ਕਰੀਏ, ਉਹਦਾ ਸ਼ੁਕਰ ਮਨਾਈਏ, ਤੂੰ ਇਹ ਜ਼ਿੰਦਗੀ ਦਿੱਤੀ ਹੈ, ਇਹ ਸਾਡੀ ਸਫਲ ਹੋ ਜਾਏ, ਅਸੀਂ ਤੇਰੇ ਨਾਲ ਮਿਲ ਜਾਈਏ, ਤੂੰ ਸਾਨੂੰ ਮਿਲ ਜਾਏ। ਆਓ ਇਤਨੀ ਹਾਜ਼ਰੀ ਅਗਲੀ ਪ੍ਰਵਾਨ ਕਰਨੀ। ਗੁਰੂ ਕਿਰਪਾ ਕਰੇ, ਸਭਨਾਂ ਨੂੰ ਜੀਵਨ ਜਾਚ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।